ਜੋਦ ਸਿੰਘ ਬੱਚਾ ਜਿਹੜਾ 4 ਸਾਲ ਤੇ ਹੋ ਗਿਆ ਇੱਥੇ ਆਪਾਂ ਕਰਾਉਂਦਿਆਂ ਨੂੰ ਇਲਾਜ ਤੇ ਕੰਮ ਕਰਨਿਆ ਰਾਜਗੀਰੀ ਦਾ ਜੋ ਕਮਾਉਂਦੇ ਆ ਉਹ ਲਾਈ ਜਾਂਦੇ ਹਾਂ ਤੇ ਦੇ ਦੇ 9-10 ਲੱਖ ਰੁਪਈਆ ਲੱਗ ਗਿਆ ਆਪਣਾ ਤੇ ਚਲੋ ਵਿਚਾਰੇ ਦੀ ਜਿੰਨਾ ਚ ਲਿਖੀ ਉਹਨਾਂ ਚਿਰ ਭੋਗ ਗਿਆ ਤੇ ਇਲਾਜ ਤੇ ਬੜਾ ਕਰਾਇਆ ਆਉਂਦਾ ਇੱਥੋਂ ਆਪਾਂ ਨੂੰ ਖਾਲਸਾ ਹਾਈਟ ਵਾਲਿਆ ਖੜਿਆ ਆ ਸਰਕਾਰੀ ਹਸਪੀਟਲ ਇੱਥੇ ਡਾਕਟਰਾਂ ਮੀਟਿੰਗ ਹੋਈ ਮੀਟਿੰਗ ਕਰਕੇ ਇਹਨਾਂ ਅੰਬਰਸਰ ਬੀਬੀ ਨਾਨਕੀ ਲੈ ਗਏ। ਉੱਥੇ 10 ਦਿਨ ਰੱਖਿਆ 6 ਤਰੀਕ ਤੇ ਦਾਖਲ ਕਰਵਾਇਆ ਇੱਥੇ ਅੰਬਰਸਰ ਬੀਬੀ ਨਾਨਕੀ। ਫੇ 10 ਦਿਨ ਇੱਥੇ ਰੱਖਿਆ ਤੇ ਸੋ ਮੰਗਲਵਾਰ ਸਾਨੂੰ ਗਾਂ ਲੈ ਗਏ ਨੇ। ਪੀਜੀਆਈ। ਹਾਂਜੀ ਪੀਜੀਆਈ ਲੈ ਗਏ ਨੇ ਸਾਨੂੰ 9.5 ਪੌਣੇ 10 ਵਜੇ ਜਾ ਕੇ ਬੱਚਾ ਦਾਖਲ ਕਰ ਲਿਆ। ਦੱਲ ਕਰਕੇ ਉੱਥੇ ਇਲਾਜ ਕਰਦੇ ਰਹੇ ਨੇ। ਫੇ ਸੋਮਵਾਰ 22 ਤਰੀਕ ਪੌਣੇ 6 ਵਜੇ ਬੱਚਾ ਦਾ ਤੇ ਬਹੁਤ ਸਾਫ ਦਿੱਤਾ ਪਰ ਹਾਂਜੀ ਹਾਂਜੀ ਗੱਲਾਂ ਕਰਦਾ ਰਿਹਾ ਆਪਣੇ ਨਾਲ ਡੈਡੀ ਛੁੱਟੀ ਕਿਦੋਂ ਮਿਲ ਜਣੀ ਹੈ ਆਪਕੇ ਪੁੱਤ ਮਿਲ ਜਣੀ ਛੁੱਟੀ ਇਹਦੀ ਮੰਮੀ ਨੂੰ ਵੀ ਪੁੱਛਿਆ ਉਹਨੇ ਆਪਕੇ ਪੁੱਤ ਮਿਲ ਜਣੀ ਬਾਅਦ ਚ ਜਦੋਂ ਮੈਨੂੰ ਪੁੱਛਿਆ ਤੇਰਾ ਬਾਅਦ ਚ ਹਾਂਜੀ ਹਾਂਜੀ ਘਰ ਦਾ ਬੜਾ ਆਂਦਾ ਹਾਂ ਘਰ ਆਂਦਾ ਹਾਂ ਘਰ ਹੀ ਜਾਣਾ ਮੈਂ ਘਰ ਕਿਦੋਂ ਜਾਣਾ ਹੈ ਜਦੋਂ ਸਾਲ ਖੰਡੇ ਰੋਂਦਾ ਹਾਂ ਜਾਂ ਤੁਹਾਡੇ ਕੋ ਆ ਜਾਂ ਤੁਹਾਡੀ ਹਾਂਜੀ ਹਾਂਜੀ ਫਿਰ ਮੈਂ ਤੇ ਇਹਦੀ ਮੰਮੀ ਹਾਂ ਉੱਥੇ ਤੇ ਦਾਦੀ ਨੂੰ ਤੇ ਵਾਪਸੀ ਘੱਲ ਤਾਂ ਇਹ ਠੀਕ ਨਹੀਂ ਸੀ ਮਾਰ ਪੈ ਗਈ ਤੇ ਆਪਾਂ ਦਾ ਤੁਸੀਂ ਵਾਪਸੀ ਚਲ ਜਓ ਆਪਾਂ ਗਾਂ ਚਲ ਜਾਈਏ ਸਕਦਾ ਕਿ ਸਾਰਿਆਂ ਨੇ ਬਹੁਤ ਸਾਥ ਦਿੱਤਾ ਕੋਈ ਕਿਸਮਤ ਹਾਂਜੀ ਹਾਂਜੀ ਭਾਜੀ ਬਹੁਤ ਸਾਥ ਦਿੱਤਾ ਸੋਨੂ ਸੂਰ ਨੇ ਵੀ ਖਾਲਸਾ ਏਟ ਵੀ ਪ੍ਰਧਾਨ ਸੇ ਸੇਧ ਮੰਤਰੀ ਨੇ ਵੀ ਬੜਾ ਸਾਰਿਆਂ ਸਾਥ ਦਿੱਤਾ ਭੈਣਾ ਭਰਾਵਾਂ ਵੀ ਦਿੱਤਾ ਇਹ ਨਹੀਂ ਵੀ ਨਹੀਂ ਸਾਰੇ ਸੰਸਾਰ ਨੇ ਬੜਾ ਪਿਆਰ ਕੀਤਾ ਬੱਚੇ ਨੂੰ ਸਾਥ ਬਹੁਤ ਜ਼ਿਆਦਾ ਹੀ ਦਿੱਤਾ ਇਹ ਨਹੀਂ ਵੀ ਨਹੀਂ ਡਾਕਟਰ ਆ ਵੀ ਪੈਣਾ ਭਰਾਵਾ ਵੀ ਪਰਮਾਤਮਾ ਦਾ ਹੁਕਮ ਨਹੀਂ ਆ ਜੀ ਨਾ ਜੀ ਨਾ ਪਰਮਾਤਮਾ ਜੀ ਪੜਦਾ ਹੀ ਸੁਭਾਅ ਕਿਸੇ ਦਾ ਜਿਸ ਤਰ੍ਹਾਂ ਬੱਚੇ ਅਕਸਰ ਸ਼ਰਾਰਤੀ ਹੁੰਦੇ ਹਾਂ ਹਾਂ ਜੀ ਹਾਂ ਜੀ ਭਾਈ ਸ਼ਰਾਰਤੀ ਬੜਾ ਹੀ ਤੀਸਰੀ ਕਲਾਸ 'ਚ ਪੜਦਾ ਹੈ ਪਰ ਉਹ 3 ਸਾਲ ਹੋ ਗਏ ਨਹੀਂ ਸਕੂਲੇ ਨਹੀਂ ਉਹਨੂੰ ਆਪਾਂ ਭੇਜਿਆ ਨਮਕਾਲੀ ਚੀਜ਼ ਖਾ ਲੈਂਦਾ ਜੀ ਉਹਦੇ ਨਾਲ ਖਾਣਨਾ ਫਿਰ ਰੁਕ ਜਾਂਦਾ ਜੀ ਉਹਦਾ ਆਪਾਂ ਫਸਾ ਨਹੀਂ ਖਾਈ ਹਾਂਜੀ ਹਾਂ ਜੀ ਤੇ ਸ਼ੈਤਾਨ ਹਾਂ ਜੀ ਸ਼ੈਤਾਨ ਬਹੁਤ ਜ਼ਿਆਦਾ ਹੀ ਬੜਾ ਵੱਡਾ ਹਨ ਕਾਟਾ ਪੈ ਗਿਆ ਸਾਰੀ ਉਮਰ ਆਪਾਂ ਉੱਠ ਨਹੀਂ ਸਕਦੀ ਮੇਰੇ ਪੱਜੀ ਕੱਦ ਕਰਦੇ ਦੋ ਦਿਨ ਬੋਤੇ ਨਾ ਬਹੁਤ ਪਿਆਰ ਕਰ ਕੋਈ ਯਾਦ ਆਉਂਦੀ ਕੇ ਗੱਲ ਦੀ ਕੀ ਕੁਝ ਕਰਨਾ ਯਾਦ ਆਉਂਦੀ ਹੋਵੇ ਉਸੇ ਗੱਲ ਬਾਰੇ ਯਾਦ ਆਉਂਦੀ ਹੋਵੇ ਗੱਲਾਂ ਬਾਤਾਂ ਦੇ ਕੋ ਬਹੁਤ ਕਰਦਾ ਸੀ ਗੱਲਾਂ ਬਾਤਾਂ ਤੇ ਇਹੀ ਕਰਦਾ ਸੀ ਇਹ ਬੀਬੀ ਘਰੇ ਚੱਲ ਗਏ ਉਹ ਘਰੇ ਜੱਲੀਏ ਮੈਂ ਠੀਕ ਹੋ ਗਿਆ ਮੈਨੂੰ ਘਰ ਲੈ ਜਾਓ ਘਰ ਨੂੰ ਹੀ ਬਸ ਦੋਜ ਦਾ ਮਰ ਗਿਆ ਵਿਚਾਰ ਘਰ ਤੇ ਵਿਚਾਰੇ ਨੂੰ ਹੁਕਮ ਹੀ ਨਹੀਂ ਹੋਇਆ ਘਰ ਆਉਂਦਾ ਸੁਭਾ ਕੀ ਸਰਾਹ ਜਰਾਤੀ ਸੀ ਮੇਟੇ ਦਾ ਸੁਭਾ ਤੇ ਚੰਗਾ ਹੀ ਬਲ ਪਰ ਬਹੁਤ ਜ਼ਿਆਦਾ ਬੱਚਾ ਖੇਜ ਰਿਆ ਸੀ ਵੀ ਮੈਨੂੰ ਘਰੇ ਹੀ ਖੜੋ ਮੈਨੂੰ ਘਾਰ ਹੀ ਲੈ ਜਾਓ ਜਦੋਂ ਘਰ ਦਾ ਨਾਮ ਲਿਆ ਫਿਰ ਨਹੀਂ ਆਹ ਰਿਟਰ ਨਹੀਂ ਫੜ ਫੜ ਰੱਖਨੇ ਬਹੁਤ ਜ਼ਿਆਦਾ ਹੀ ਦੌੜਦਾ ਹੀ ਦੌੜ ਜਾਂਦਾ ਹੀ ਇਧਰ ਨੂੰ ਮਾਰਦਾ ਹੀ ਅੱਗੋਂ ਵੀ ਨਾਲ ਨਹੀਂ ਵੀ ਮੈਨੂੰ ਨਾਲ ਫੜੋ ਮੈਂ ਘਰ ਨੂੰ ਹੀ ਜਾਣਾ ਇਹ ਮੇਰੇ ਲਈ ਤਾਂ ਬਹੁਤ ਜ਼ਿਆਦਾ ਮੁਸ਼ਕਲ ਆ ਗਈ ਸੀ ਜੀ ਆ ਤੀਜਾ ਸਾਲ ਜਾਂਦਿਆ ਹਾਂਜੀ ਕੱਦੋਂ ਕੋ ਲੈ ਕੇ ਆਈ ਸੀ ਅਸੀਂ ਦੇਖਿਆ ਇਹ ਤੁਹਾਡੇ ਕਲੇ ਲੱਗਿਆ ਸੀ ਜਦੋਂ ਤੋਂ ਹਾਂ ਜਾਨਾ ਜੀ ਨਾਲ ਲੈ ਕੇ ਇਹ ਡਾਕਟਰਾਂ ਕੋਲੋਂ ਵੀ ਹੁੰਦਾ ਹੀ ਕਾਫੀ ਹਾਂਜੀ ਹਾਂਜੀ ਉੱਥੇ ਬੀਬੀ ਨਾਨਕੀ ਦੇ ਰਹੀਆਂ ਮੈਂ ਉਹਦੇ ਲੱਗ ਗਈ ਰਹੀਆਂ ਕਹਿੰਦੇ ਰਿਹਾ ਵੀ ਤੇਰੀ ਮੰਮੀ ਨੇ ਬੁਲਾਈਏ ਤਾਂ ਰੋਂ ਲੱਗ ਪੈਂਦਾ ਨਹੀਂ ਬੀਬੀ ਤੁਸੀਂ ਰੋ ਫਿਰ ਗਾਂ ਪੀ ਜਾਈ ਲੈ ਗਏ ਫਿਰ ਮੰਮੀ ਡੈਡੀ ਗਏ ਫਿਰ ਮੈਂ ਵੀ ਬਿਮਾਰ ਹੋ ਗਈ ਮੈਂ ਫਿਰ ਘਰੇ ਆ ਗਈ ਮੈਂ ਕਿਹਾ ਪੁੱਤ ਮੈਂ ਤੇਰਾ ਇਲਾਜ ਕਰਾਉਂਦੀ ਕਰਉਣੀ ਮੈਨੂੰ ਇੱਥੇ ਕੁਝ ਹੋ ਜਾਣਾ ਸਾਡਾ ਪ੍ਰਵਾਹ ਨੂੰ ਬਹੁਤ ਵੱਡਾ ਘਾਟਾ ਪਿਆ ਕਿਉਂਕਿ ਕਾਫੀ ਪਿਆਰ ਸਿਖਾਇਆ ਬਹੁਤ ਹੀ ਅੱਡਾ ਘਾਟਾ ਪਿਆ ਥੋੜਾ ਨਹੀਂ ਪਿਆ ਇੱਕ ਪੱਸੀ ਹਰਾਂ ਦਾ ਪਾਣੀ ਤੁਸੀਂ ਪਾਸੇ ਕਿੱਦਾਂ ਲੈ ਕੇ ਗਏ ਬਹੁਤ ਜ਼ਿਆਦਾ ਹੀ ਮੁਸ਼ਕਲ ਸੀ ਫਿਰ ਵਿਚਾਰੇ ਬੇੜੀ ਤੇ ਆਏ ਉਹਨਾਂ ਨੇ ਬੱਚਾ ਵੇਖਿਆ ਫਿਰ ਉਹਨਾਂ ਨੇ ਖੜਿਆ ਅਸੀਂ ਕਿੱਦਾਂ ਜਾ ਸਕਨੇ ਹਾਂ ਕਿਸੇ ਬੰਨੇ ਤੇ ਜਾ ਨਹੀਂ ਸਕਦੇ ਜੀ ਬੱਚੇ ਦਾ ਨਾਮ ਅਭੀਜੋਤਾ ਤਾਂ ਬੱਚੇ ਨੂੰ ਅੱਜ ਤੋਂ 3 ਸਾਲ ਮਤਲਬ ਕੰਪਲੀਟ ਹੋ ਗਿਆ ਚੌਥਾ ਰਹਣੀਗਾ ਤਾਂ ਪਹਿਲਾਂ ਤੋਂ ਬਹੁਤ ਮੁਸ਼ਕਲ ਆ ਰਹੀ ਸੀ ਪਹਿਲਾਂ ਇਹਨਾਂ ਨੇ ਅ즈ਨਾਲੇ ਮਤਲਬ ਸੀਜ਼ਨ ਵਿੱਚ ਵੀ ਇਲਾਜ ਕਰਵਾਇਆ ਟੈਸਟ ਵਗੈਰਾ ਕਰਵਾਏ ਤਾਂ ਅੱਜ ਤੋਂ ਮਤਲਬ 4 ਸਾਲ ਪਹਿਲਾਂ ਦੀ ਪਹਿਲਾਂ ਗੱਲ ਆ ਕਿਉਂਕਿ ਚੌਥਾ ਰਣੇਗਾ ਤਾਂ ਬਹੁਤ ਮੁਸ਼ਕਲ ਆ ਰਹੀ ਸੀ ਬੱਚੇ ਨੂੰ ਪਹਿਲਾਂ ਇਹਨਾਂ ਨੂੰ ਲੱਗਿਆ ਕਿ ਅਸੀਂ ਅ즈ਨਾਲੇ ਤੋਂ ਟ੍ਰੀਟਮੈਂਟ ਕਰਾਣੇ ਆ ਥੈਂ ਕਿ ਸਾਡੇ ਬੱਚੇ ਦਾ ਫਰਕ ਹੋ ਜਾਵੇ ਕੁਝ ਇੰਪਰੂਵਮੈਂਟ ਬੱਚੇ ਦੇ ਸਰੀਰ ਤੇ ਆ ਜਾਵੇ ਬਟ ਕੁਝ ਨਹੀਂ ਹੋਇਆ ਫਿਰ ਇਹਨਾਂ ਨੇ ਚੰਡੀਗੜ੍ਹ ਲਿਜਾਇਆ ਗਿਆ ਤਾਂ ਕਿ ਬੱਚਾ ਠੀਕ ਹੋ ਜਾ ਜਦੋਂ ਟ੍ਰੀਟਮੈਂਟ ਕਰਵਾ ਕੇ ਘਰੇ ਵਾਪਸ ਕਰਦੇ ਸੀ ਤਾਂ ਕਿ ਉਹਨਾਂ ਨੂੰ ਕੋਈ ਵੀ ਕੋਈ ਵੀ ਇੰਪਰੂਵਮੈਂਟ ਆਉਂਦੀ ਸੀ ਸਿਰਫ ਮਹੀਨਾ ਇੱਕ ਮੰਥ ਜਾਂ ਦੋ ਮੰਥ ਹੀ ਹੁੰਦੀ ਸੀ ਬਾਅਦ ਵਿੱਚ ਫਿਰ ਉਸੇ ਤਰ੍ਹਾਂ ਹੀ ਹੋ ਜਾਂਦਾ ਸੀ ਬੱਚਾ ਤਾਂ ਇਹਨਾਂ ਨੇ ਬਹੁਤ ਔਖਾ ਟਾਈਮ ਦੇਖਿਆ ਜਿਵੇਂ ਉਹਨਾਂ ਨੇ ਇੱਕ ਤਰ੍ਹਾਂ ਦਾ ਸੀ ਪ੍ਰੇਜ ਕਹਿ ਸਕਦੇ ਆ ਪ੍ਰੇਜ ਵੀ ਦੱਸਿਆ ਸੀ ਇਹ ਬੱਚੇ ਨੂੰ ਨਹੀਂ ਖਾਣਾ ਇਹ ਨਹੀਂ ਬੱਚੇ ਨੇ ਤਾਂ ਨਾਲ ਦੁੱਖ ਸਹਿਆ ਬਟ ਮਾਂ ਪਿਓ ਨੇ ਜ਼ਿਆਦਾ ਸਹਿਆ ਜਿਵੇਂ ਕਿ ਉਹਨਾਂ ਨੇ ਕਿਹਾ ਕਿ ਇਹ ਨਹੀਂ ਖਾਣਾ ਘਰੇ ਕੋਈ ਚੀਜ਼ ਉਹ ਨਹੀਂ ਸੀ ਬਣਦੀ ਜਿਵੇਂ ਨਮਕ ਵਾਲੀ ਚੀਜ਼ ਉਹ ਨਾ ਮਾਂ ਪਿਓ ਖਾਂਦਾ ਸੀ ਨਾ ਬੱਚਾ ਖਾਂਦਾ ਸੀ ਕਿਉਂਕਿ ਬੱਚਾ ਫਿਰ ਜਿੱਦ ਕਰਦਾ ਸੀ ਮੈਂ ਵੀ ਉਹੀ ਖਾਣੀ ਆ ਤਾ ਬੱਚੇ ਨੇ ਵੀ ਬਹੁਤ ਦੁੱਖ ਦੇਖਿਆ ਤਾਂ ਪਰਿਵਾਰ ਨੇ ਵੀ ਬਹੁਤ ਦੇਖਿਆ ਕਿਉਂਕਿ ਜੋ ਘਰੇ ਬੰਦਾ ਸੀ ਉਹ ਹੀ ਸਭ ਨੂੰ ਖਾਣਾ ਪੈਂਦਾ ਸੀ ਜਦੋਂ ਉਖੜ ਆ ਗਏ ਹਾਂ ਫਿਰ ਕਿਸ ਤਰੀਕੇ ਦੇ ਨਾਲ ਰੈਸਕਿਊ ਕਰਤੇ ਜਿਹੜਾ ਤੁਸੀਂ ਜਾ ਗਿਆ ਤੁਸੀਂ ਨਾਲ ਸੀ ਜਦੋਂ ਲੈ ਕੇ ਗਏ ਹਾਂ ਹਾਂ ਜੀ ਹਸਪੀਟਲ ਦੇ ਡਾਕਟਰਾਂ ਦੀ ਟੀਮ ਅਗੇ ਇਸ ਜੇਸਟੈਂ ਲੈ ਜਾਇਆ ਗਿਆ ਮੈਂ ਵੀ ਨਾਲ ਹੀ ਸੀ ਪਹਿਲਾਂ ਤਾਂ ਖਾਲਸਾ ਆਇਡ ਵਾਲੇ ਸਾਡੇ ਘਰੇ ਆਏ ਤਾਂ ਉਹਨਾਂ ਨੇ ਦੇਖਿਆ ਬੱਚੇ ਦੀ ਕੰਡੀਸ਼ਨ ਬਹੁਤ ਮਤਲਬ ਬੁਰੇ ਤਰ੍ਹਾਂ ਦੇ ਹਾਲਾਤ ਆ ਤਾਂ ਉਹਨਾਂ ਨੇ ਬਹੁਤ ਜਿਆਦਾ ਹੈਲਪ ਕੀਤੀ ਐ ਤੋ ਤੱਕ ਵੀ ਕਿ ਅੱਜ ਵੀ ਹੈਲਪ ਕਰ ਰਿਹਾ ਐ ਜਿਸ ਦਿਨ ਬੱਚੇ ਦੀ ਡੈਥ ਹੋਈ ਉਸ ਦਿਨ ਵੀ ਆਏ ਸੀ ਕਰੇ ਤਾਂ ਉਹਨਾਂ ਨੇ ਇੱਥੋਂ ਸਾਨੂੰ ਲੈ ਕੇ ਲਜਾਇਆ ਗਿਆ ਅਗਨੀ ਬੋਰਡ ਤੇ ਲੈ ਕੇ ਗਿਆ ਤਾਂ ਅੱਗੇ ਡਾਕਟਰ ਦੀਆਂ ਗੱਡੀਆਂ ਲੱਗੀਆਂ ਸੀ ਉਹਨਾਂ ਨੇ ਫਿਰ ਅੱਗੇ ਸਾਨੂੰ ਖੜਿਆ ਤਾਂ ਟ੍ਰੀਟਮੈਂਟ ਵਧੀਆ ਚੱਲ ਰਿਹਾ ਸੀ ਬੱਚੇ ਨੇ ਟ੍ਰੀਟਮੈਂਟ ਬੱਚੇ ਦਾ ਵਧੀਆ ਚੱਲ ਰਿਹਾ ਸੀ ਪਹਿਲਾਂ ਜਨਾਲੇ ਖੜਿਆ ਫਿਰ ਉੱਥੋਂ ਅੰਮ੍ਰਿਤਸਰ ਲੈ ਗਏ ਅੰਮ੍ਰਿਤਸਰ ਤੋਂ ਫਿਰ ਪੀਜੀਆਈ ਸਾਨੂੰ ਭੇਜਿਆ ਗਿਆ ਸੀਐਮ ਨੇ ਵੀ ਟਵੀਟ ਕੀਤਾ ਸੀ ਕਿ ਤੁਸੀਂ ਦੇਖਿਆ ਕਰੋ ਦੋ ਵੀ ਹਾਂਜੀ ਸੋਨੂ ਸੂਤ ਜੀ ਨੇ ਵੀ ਕਿਹਾ ਕਿ ਆ ਸੀ ਸੀਐਮ ਸੀਐਮ ਨੇ ਵੀ ਕਿਹਾ ਸੀ ਜੋ ਕਿ ਉਹਨਾਂ ਨੇ ਕਿਹਾ ਸੀ ਅਸੀਂ ਇਲਾਜ ਕਰਾਵਾਂਗੇ ਤਾਂ ਕਿ ਸਿਹਤ ਮੰਤਰੀ ਵੀ ਅੰਮ੍ਰਿਤਸਰ ਪਹੁੰਚੇ ਸੀ ਉਹਨਾਂ ਨੇ ਵੀ ਉੱਥੇ ਕਿਹਾ ਸੀ ਕਿ ਜਿਸ ਚੀਜ਼ ਦੀ ਲੋੜ ਆ ਅਸੀਂ ਬੱਚੇ ਦੇ ਨਾਲ ਨਾਲ ਖੜੇ ਆ ਅੱਜ ਨਹੀਂ ਮਤਲਬ ਜਿੰਨਾ ਟਾਈਮ ਟ੍ਰੀਟਮੈਂਟ ਚੱਲੂਗਾ ਅਸੀਂ ਪੂਰੀ ਬੱਚੇ ਦੀ ਹੈਲਪ ਕਰਾਂਗੇ ਬਟ ਹੁਣ ਤਾਂ ਉਮੀਦ ਬਹੁਤ ਸੀ ਉਮੀਦ ਹੀ ਹੁੰਦਾ ਟੁੱਟ ਗਈ ਸਾਰੀ